ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਮਨਜੀਤ ਮੰਡਵੀ ਟੀਵੀ ਤੇ ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਾਕਿਸਤਾਨ ਗਏ ਸੀਗੇ ਤੇ ਪਾਕਿਸਤਾਨ ਦੇ ਲੋਕਾਂ ਦੇ ਵਿੱਚ ਕਿੰਨਾ ਪਿਆਰ ਹੈ ਤੁਹਾਡੇ ਪ੍ਰਤੀ ਕਿੰਨਾ ਜਜ਼ਬਾ ਹੈ ਕਿੰਨਾ ਤੁਹਾਨੂੰ ਚਾਹੁੰਦੇ ਨੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਵੀਡੀਓ ਪੂਰੀ ਦੇਖ ਜੇ ਆਪਣੇ ਪਿੰਡ ਗਏ ਸੀਗੇ ਉੱਥੋਂ ਦੀਆਂ ਗਲੀਆਂ ਉੱਥੋਂ ਦਾ ਜਿਹੜਾ ਰਹਿਣ ਸਹਿਣ ਮਾਹੌਲਾ ਜੋ ਉਹ ਸੇਮ ਟੂ ਸੇਮ ਆਪਣੇ ਚੜ੍ਹਦੇ ਪੰਜਾਬ ਵਰਗਾ ਆ ਕੋਈ ਵੀ ਉਹਦੇ ਵਿੱਚ ਤੁਹਾਨੂੰ ਕੋਈ ਬੋਲੀ ਜਾਂ ਕੋਈ ਉਹਨਾਂ ਦੇ ਖਾਣ ਪੀਣ ਦਾ ਤਰੀਕਾ ਜਾਂ ਕਿੱਦਾਂ ਜੋ ਵੀ ਸਾਰਾ ਸੇਮ ਟੂ ਸੇਮ ਹੈ ਜੀ ਆਪਾਂ ਗਏ ਸੀਗੇ ਸਲੀਮ ਬਾਜੀ ਦੇ ਕੋਲ ਜਿਨ੍ਹਾਂ ਨੇ ਕਿ ਜਿਨ੍ਹਾਂ ਦਾ ਚੈਨਲ ਆਪਾਂ ਦੇਖਿਆ ਸੀਗਾ ਤੇ ਉਹਨਾਂ ਨੇ ਸਾਡੇ ਪਿੰਡ ਦੀਆਂ ਗੱਲਾਂ ਪਾਈਆਂ ਸੀਗੀਆਂ ਤੇ ਉਹਨਾਂ ਨੂੰ ਲੱਭਦੇ ਲੱਭਦੇ ਫਿਰ ਅਸੀਂ ਮੇਰਾ ਪ੍ਰੋਗਰਾਮ ਬਣਿਆ ਪਾਕਿਸਤਾਨ ਜਾਣ ਦਾ ਤੇ ਪਾਕਿਸਤਾਨ ਜਾ ਕੇ ਅਸੀਂ ਆਪਣੇ ਪਿੰਡ ਜਾ ਕੇ ਆਏ ਬੁਗੜ ਗਿਲ ਨਾਲ ਸੀਗਾ ਚਰੜਗਿਲ ਸਲੀਮ ਭਾਜੀ ਦਾ ਪਿੰਡ ਤੇ ਜੱਤੋ ਗਿਲ ਇਹ ਅ즈ਕਰ ਭਾਜੀ ਦਾ ਪਿੰਡ ਸੀਗਾ ਚੌਧਰੀ ਅ즈ਕਰ ਭਾਜੀ ਦਾ ਪਿੰਡ ਜੱਤੋ ਗਿਲ ਤੇ ਚਰੜ ਸੀਗਾ ਸਲੀਮ ਭਾਜੀ ਦਾ ਤੇ ਸਾਡਾ ਪਿੰਡ ਸੀਗਾ ਬੋਗਲ ਗਿਲ ਆਜੋ ਤੁਹਾਨੂੰ ਦਿਖਾਈਏ ਉਥੋਂ ਦੀਆਂ ਗਲੀਆਂ ਉਥੋਂ ਕਿਦਾਂ ਸਾਡੇ ਵਾਂਗ ਰੋਪੇਠੇ ਸੱਤ ਦੇ ਵਿਸਤਾਸ਼ ਖੇਡਦੇ ਆ ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ ਚਰੜ ਪਿੰਡ ਦੀਆਂ ਗਲੀਆਂ ਦੇ ਵਿੱਚ ਦੀ ਜੁੰਦੇ ਹੋਏ ਸਲੀਮ ਪਾਏ ਦੇ ਘਰੇ ਬੈਠ ਕੇ ਸੇਵੀਆਂ ਖਾਧੀਆਂ ਤਾਂ ਬੜਾ ਸਵਾਦ ਆਇਆ ਬੜੇ ਨਜ਼ਾਰਤ ਦੀਆਂ ਸੇਵੀਆਂ ਸੀਗੀਆਂ ਤੇ ਆਜੋ ਫਿਰ ਤੁਹਾਨੂੰ ਹੁਣ ਜ਼ਿਆਦਾ ਟਾਈਮ ਵੇਸਟ ਨਾ ਕਰੀਏ ਤੇ ਲਾ ਚਲੀਏ ਪਾਕਿਸਤਾਨ ਬੋਗਰ ਗਿਲ ਤੋਂ ਚਰੜਪੈਂਡ ਦੇ ਵਿੱਚ ਤੇ ਉੱਥੋਂ ਦੀਆਂ ਗਲੀਆਂ ਉੱਥੋਂ ਦੀ ਹਵੇਲੀ ਸਲੀਮ ਬਾਦੀ ਦੀ ਤੇ ਆਜੋ ਤੁਹਾਨੂੰ ਦਿਖਾਈ ਚਾਹਜੀ ਫਟੇ ਪੂਰੀ ਵੀਡੀਓ ਦੇਖਿਓ ਜੀ ਤੇ ਤੁਹਾਨੂੰ ਪਤਾ ਲੱਗ ਜਾਊਗਾ ਕਿੰਨਾ ਪਿਆਰ ਕਰਦੇ ਆ ਸਾਨੂੰ ਉਧਰ ਦੇ ਲੰਦੇ ਪੰਜਾਬ ਦੇ ਲੋਕ ਕਿੰਨਾ ਚਾਹੁੰਦੇ ਨੇ ਉਹ ਜੁੱਫੀਆਂ ਪਾਪਾ ਮਿਲਦੇ ਨੇ ਤੇ ਬਹੁਤ ਜ਼ਿਆਦਾ ਪਿਆਰ ਦਿੰਦੇ ਆਓ ਜੀ ਦਿਖਾਈਏ ਫਿਰ ਤੁਹਾਨੂੰ ਪਾਕਿਸਤਾਨ ਜੇ ਚਮਟੇ ਕੋਈ ਗੱਲ ਨਹੀਂ ਤਾਂ ਸਾਰੇ ਬੱਚਿਆਂ ਦੀ ਬਨਾਲਾ ਨਹੀਂ ਠੀਕ ਆ ਫਿਰ YouTube ਤੇ ਪਾਲਾ ਨਹੀਂ ਦੇਖਿਓ ਸਾਰੇ ਠੀਕ ਹੈ ਓਕੇ ਬਾਏ ਬਾਏ ਆਪਣਾ ਖਿਆਲ ਰੱਖਿਓ ਵਧੀਆ ਵਧੀਆ ਪੜ੍ਹਾਈ ਕਰਨੀ ਸਾਰੇ ਬੱਚਾ ਨੇ ਠੀਕ ਹੈ ਸਕੂਲੇ ਸਾਰੇ ਨੇ ਵਧੀਆ ਨੰਬਰ ਲੈ ਕੇ ਪਾਸ ਹੋਣਾ ਓਕੇ ਜੀ ਬਾਏ ਬਾਏ ਖੁਦਾ হাফেজ ਲਓ ਜੀ ਭਾਈ ਨਦੀਮ ਜੀ ਸਾਹਿਬ ਤੁਹਾਡੇ ਨਾਮ ਤੇ ਨਸੀਨੀਆਂ ਬਣਵਾਈਆਂ ਵਾਹ ਘਰਦਿੰਗਾ ਅੱਛਾ ਜੀ ਹਾਂ ਮੈਂ ਚਾਹ ਤਨਾਬ ਅਲੀ ਫੜੋ ਬੋ ਇਹ ਵੀ ਮੇਰਾ ਆਪਣੇ ਹਨ ਇਹ ਵੀ ਮੇਰਾ ਆਪਣੇ ਹਨ ਠੀਕ ਹੋ ਗਿਆ ਲਓ ਜੀ ਆਪਾਂ ਆ ਗਏ ਅੱਜ ਸਲੀਮ ਭੱਜ ਦੀ ਹਵੇਲੀ ਚ ਚੜੜ ਜਿਹਦੇ ਜਿਨ੍ਹਾਂ ਨਾਲ ਗੱਲਬਾਤ ਇਹਨਾਂ ਦਾ ਕੋਈ ਵੀਡੀਓ ਦੇਖੀ ਸੀ ਚੈਨਲ ਤੇ ਪਾਈ ਹੋਈ ਤੇ ਉਹਦੇ ਅਕੋਰਡਿੰਗ ਫਿਰ ਇਹਨਾਂ ਨਾਲ ਸੰਪਰਕ ਹੋਇਆ ਗੁਵਿੰਦ ਗੜੀਆਂ ਨੇ ਸਾਡੇ ਪਰਿਵਾਰ ਚੋਂ ਗੁਵਿੰਦ ਗੜੀ ਸਾਡੇ ਫੈਮਿਲੀ ਚੋਂ ਉਹਨਾਂ ਨੇ ਨੰਬਰ ਦਿੱਤਾ ਗੱਲਬਾਤ ਹੋਈ ਤੇ ਫਿਰ ਇਹਨਾਂ ਨੂੰ ਅਸੀਂ YouTube ਤੋਂ ਲੱਭਿਆ ਤੇ ਲੱਭ ਕੇ ਤੇ رابطہ ਕੀਤਾ ਤੇ ਇਹਨਾਂ ਨੇ ਫਿਰ ਤੇ ਲੱਭ ਕੇ ਬਾਅਦ ਬਰਾਦਰੀ ਗਈ ਬਰਾਦਰੀ ਗਈ ਹਾਂਜੀ ਸਾਰੀ ਗੱਲਬਾਤ ਹੋਈ ਮੁੜ ਕੇ ਪਤਾ ਲੱਗਾ ਵੀ ਇਹ ਸਾਡੀ ਬਰਾਦਰੀ ਹੈ ਸਾਰੀ ਹਾਂਜੀ ਇਹ ਗੁਰਦੁਆਰਿਆਂ ਦੇ ਦਰਸ਼ਨਦਾਰੇ ਕਰਨ ਵਾਸਤੇ ਆਉਣਾ ਸੀਗਾ ਦੂਜਾ ਵੀਜ਼ਾ ਨਹੀਂ ਸੀ ਮਿਲਦਾ ਹੈਗਾ ਐਡਲ ਭਾਜੀ ਆ ਇਹਨਾਂ ਨੇ ਰਿਕੁਐਸਟ ਕੀਤੀ ਬੇਨਤੀ ਕੀਤੀ ਕਿ ਮੈਨੂੰ ਤੁਸੀਂ ਪਲੀਜ਼ ਮੇਰੇ ਪਿੰਡ ਲੈ ਕੇ ਜਾਣਾ ਜਰੂਰ ਜਦੋਂ ਪਹਿਲਾਂ ਉੱਥੇ ਗੱਲਬਾਤ ਕੀਤੀ ਤੇ ਕਹਿੰਦੇ ਸੀ ਕੋਈ ਗੱਲ ਨਹੀਂ ਅਸੀਂ ਲੈ ਜਾ ਨਹੀਂ ਸਕਦੇ ਪਰ ਇਹ ਆ ਵੀ ਕੁਝ ਨਾ ਕੁਝ ਰੇਂਜ ਆਪਾਂ ਕਰ ਲਵਾਂਗੇ ਵਿੱਚੋਂ ਕੱਢ ਲਾਂਗੇ ਕਿਉਂਕਿ ਇਹਨਾਂ ਨੂੰ ਸਾਰੀ ਰਿਪੋਰਟ ਦੇਣੀ ਪੈਂਦੀ ਆ ਏਜੰਸੀਆਂ ਨੂੰ ਵੀ ਅੱਜ ਅਸੀਂ ਇੱਥੇ ਜਾ ਰਹੇ ਆ ਅੱਜ ਅਸੀਂ ਇੱਥੇ ਜਾ ਰਹੇ ਆ ਜਦੋਂ ਅਸੀਂ ਅੱਜ ਉੱਥੋਂ ਤੁਰੇ ਆ ਆਪਣਾ ਆ ਸੱਚਾ ਸੋਦਾ ਗੁਰਦੁਆਰੇ ਤੋਂ ਉਹਨਾਂ ਨੇ ਸਾਡੇ ਨਾਲ ਲਾਤ ਹੀ ਅੱਗੇ ਪ੍ਰੋਟੋਕਾਲ ਪ੍ਰੋਟੋਕਾਲ ਹਾਂ ਉਹਨਾਂ ਨੂੰ ਫਿਰ ਦੱਸਣਾ ਪਿਆ ਵੀ ਅਸੀਂ ਫਿਰ ਉਹਨਾਂ ਨੂੰ ਦੱਸਿਆ ਵੀ ਅਸੀਂ ਵਾਪਸ ਜਾਣਦੇ ਆ ਘਰੇ ਤੇ ਦੂਜੇ ਜਿਹੜੇ ਸੀਗੇ ਉਹ ਉਹਨਾਂ ਨੂੰ ਫਿਰ ਜਾਣਾ ਸੀਗਾ ਤੇ ਉਹਨਾਂ ਨੂੰ ਦੱਸਿਆ ਵੀ ਉਹ ਸਾਡੇ ਦੂਜੇ ਨਹੀਂ ਠੀਕ ਨਹੀਂ ਹੈਗੇ ਉਹ ਅੱਜ ਆਰਾਮ ਪਰਵਾ ਰਹੇ ਨੇ ਕਨਾਲ ਨਹੀਂ ਆਈ ਮੁੰਡਾ ਠੀਕ ਹੈ ਮੈਂ ਠੀਕ ਨਹੀਂ ਹਨਾ ਅੱਛਾ ਮੈਰਾ ਸੁੱਤਿਆ ਅੱਜ ਮੈਂ ਅੱਜ ਗਿਆ ਨਹੀਂ ਅੱਜ ਤੇ ਇਦਾਂ ਗੱਲਬਾਤ ਬਣੀ ਜੀ ਬੜਾ ਵਧੀਆ ਲੱਗਿਆ ਆ ਹਵੇਲੀ ਆ ਸਲੀਮ ਭਾਜੀ ਦੀ ਤੇ ਕਵਰੇਜ ਸ਼ਾਮ ਨੂੰ ਫੇਰ ਆਣ ਕੇ ਕੌਣ ਕਰਦੇ ਹੁੰਦੇ ਨੇ ਤੇ ਗੱਲਾਂ ਬਾਤਾਂ ਕਰੀਦੀਆਂ ਹੁੰਦੀਆਂ ਕਿਉਂਕਿ ਘਰੇ ਮੇਰੇ ਘਰ ਅੱਜ ਕੋਈ ਸਿਗਨਲ ਦੀ ਪ੍ਰੋਬਲਮ ਹੈ ਤੇ ਬੜਾ ਵਧੀਆ ਲੱਗਿਆ ਸਲੀਮ ਭਾਜੀ ਤੁਹਾਨੂੰ ਤਾਂ ਅੱਜ ਚਾਹ ਚੜ ਗਿਆ ਪੂਰਾ ਸਾਰਾ ਤੁਸੀਂ ਪਿੰਡ ਘੁਮਾ ਕੇ ਲਿਆਂਦਾ ਆ ਤੁਹਾਡੀ ਬਦੌਲਤ ਸਮਝ ਲਓ ਇਧਰ ਇਧਰੋਲ ਭਾਈ ਦੀ ਬਦੌਲਤ ਸਮਝ ਲਓ ਤੁਹਾਡਾ ਦੋਨਾਂ ਦਾ ਬੜਾ ਵੱਡਾ ਸਹਿਯੋਗ ਹੈ ਜਿਹੜਾ ਸਾਨੂੰ ਸਾਡਾ ਆਪਣਾ ਪਿੰਡ ਸਾਡੇ ਬਾਬਿਆਂ ਦਾਦਿਆਂ ਦੀ ਜਗ੍ਹਾ ਦਿਖਾਈ ਜਿੱਥੇ ਉਹ ਜੰਮੇ ਪਲੇ ਖੇਡੇ ਤੇ ਖੇਡ ਕੇ ਵੱਡੇ ਹੋਏ ਤੇ ਸਾਡੇ ਪਾਪਾ ਜੀ 7 ਸਾਲ ਦੇ ਸੀ ਜਦੋਂ 47 ਹੋਈ ਹੈ ਤੇ ਉਹਨਾਂ ਨੂੰ ਵੀ ਥੋੜਾ ਥੋੜਾ ਪਤਾ ਸੀਗਾ ਦਾਦੇ-ਬਾਬੇ ਗੱਲਾਂ ਦੱਸਦੇ ਹੁੰਦੇ ਹਨ ਤੇ ਉਹੀ ਜੇਨ ਚ ਵੱੱਛੀਆਂ ਹੋਈਆਂ ਸੀ ਵੀ ਅਸੀਂ ਕਿਤੇ ਕਿਸੇ ਦਿਨ ਆਪਣਾ ਪਿੰਡ ਵੇਖੀਏ ਤੇ ਉਹਦੇ ਅਕੋਰਡਿੰਗ ਹੀ ਸਬਾਬਾ ਬਣਿਆ ਆ ਤੇ ਬੜੀ ਉਹਦੀ ਉੱਪਰ ਵਾਲੇ ਦੀ ਰਹਿਮਤ ਹੋਈ ਏ ਕਿ ਅਸੀਂ ਅੱਜ ਇੱਥੇ ਬੈਠੇ ਆ ਆਪਣੇ ਪੁਰਾਣੇ ਪਿੰਡ ਨਾਲ ਦਾ ਪਿੰਡ ਆ ਸਾਡੇ ਪਿੰਡ ਦੇ ਨਾਲ ਸਾਡਾ ਪਿੰਡ ਬੋਗੜਗਿਲ ਸੀ ਤੇ ਨਾਲ ਚਰੜ ਚਰੜ ਗਿੱਲਾਂ ਦੀ ਵੀ ਤੇ ਚਾ ਆਪਣਾ ਬੋਗੜਗਿਲ ਗਿੱਲਾਂ ਦਾ ਤੇ ਇੱਕ ਅਸਕਰ ਭਾਈ ਦਾ ਕਿਹੜਾ ਪਿੰਡ ਭਾਈ ਜੱਤੋ ਗਿੱਲ ਹਾਂਜੀ ਇਹ ਕਿਤੇ ਤਿੰਨ ਭਰਾ ਸੀਗੇ ਤੇ ਤਿੰਨ ਭਰਾਵਾਂ ਦੇ ਨਾਮ ਤੇ ਫਿਰ ਇਹ ਪਿੰਡ ਬਸੇ ਹੋਏ ਨੇ ਤੇ ਬਾਕੀ ਜੀ ਜੇ ਕੋਈ ਔਰ ਦੇਖੇ ਵੀਡੀਓ ਤੇ ਕਰੇ ਕਿਸੇ ਨੂੰ ਪਤਾ ਲੱਗੇ ਤੇ ਉਹ ਸੰਪਰਕ ਕਰ ਸਕਦਾ ਹੈ ਔਰ ਜਾਣਕਾਰੀ ਦੇ ਦਾਂਗੇ ਜੀ ਠੀਕ ਹੈ ਜੀ ਚਲੋ ਲਵ ਇਟ ਇਹਨਾਂ ਬੱਚਿਆਂ ਨੇ ਆਂਦੇ ਨੇ ਹਾਂ ਨਹੀਂ ਨਹੀਂ ਬਹੁਤ ਬੱਕਰੀਆਂ ਰੱਖਣੀਆਂ ਨੇ ਨਾ ਉਹ ਵੀ ਸਨਾਰਾ ਰੱਖ ਲੋ ਭਾਈ ਹਾਂ ਆਪ ਵੀ ਜੋਂ ਅਨਾਰ ਚੰਨੇ ਲਾਉਣਾ ਰਹੇ ਨੇ ਇਹੋ ਜਿਹਾ ਕੋ ਨਾਰਕਲੀ ਟੋਕਿਆ ਆਣਾ ਮੈਂ შე ਜੀ ਚਰੜ ਪਿੰਡ ਚਰੜ ਪਿੰਡ ਉਹਨਾਂ ਕੋਲ ਤੇ ਚਰੜ ਪਿੰਡ ਆ ਜੀ ਚਰੜ ਪਿੰਡ ਦੀਆਂ ਗਲੀਆਂ ਘੁੰਮ ਰਹੇ ਆ ਗਵੰਡੀ ਪਿੰਡ ਬੋਗਰ ਢਿਲ ਦੇ ਨਾਲ ਸਲੀਮ ਭਾਈ ਦਾ ਪਿੰਡ ਘੁੰਮ ਰਹੇ ਆ ਅੱਜ ਆਜਾ ਚਲੋ ਪਾਸਾ ਪਾੜੇ ਤੋਂ ਅੰਮ੍ਰਿਤਸਰ ਆ ਲੈ ਐ ਆਨੇ ਭਾਈ ਮਜੀਤ ਉੱਠ ਪਗੋ ਉਹ ਬੜੀ ਵਧੀਆ ਸੇਪਾ ਮਾਸ਼ਾਅੱਲਾਲਾ ਕੀ ਹਾਲ ਹੈ ਬੜਾ ਵਧੀਆ ਜੀ ਬੜਾ ਵਧੀਆ ਐਧਰ ਠੀਕੋ ਠੀਕ ਆ ਜਾ ਚੱਲ ਠੀਕ ਜਿਹਾ ਸੇਪ ਹੈ ਐਨੇ ਐਨੇ ਗਿੱਲਾ ਤੋਂ ਅੱਛਾ ਜਿਨ੍ਹਾਂ ਹਫਤਾ ਜੋ ਰੋਜ਼ ਹੀ ਕਲਾ ਕਰਦੇ ਆ ਜਿਨ੍ਹਾਂ ਨੇ ਅੱਛਾ ਤਾਂ ਨੇ ਉਹਦੀ ਕੋਈ ਚੰਗੀ ਠੀਕ ਹੈ ਤਾਂ ਦਰਸੋ ਇਸ ਤਰ੍ਹਾਂ ਦੇ ਨਹੀਂ ਸਮਝਾਉਂਦੇ ਨੁਕਤੇ ਆਦੇ ਕੀ ਆਦੇ ਆਨੇ ਨੇ ਸੇ ਚੁਲ ਗਏ ਹਾਂ ਆਇਆ ਆਇਆ ਜੰਮੀ ਬਹਾਉਂ ਨਾ ਨਾ ਯਾ ਦਾ ਬੜਾ ਕਾਰੋਬਾਰ ਤੇ ਦਾ ਵੈ ਨਾ ਸੀ ਯਾ ਦਾ ਪਛਾਵੀ ਹਾਂ ਬੜਾ ਬੜਾ ਚੁਪਾਰਾ ਹਾਂ ਉਹ ਬਣੇ ਸੁਭੇਦਾਰ ਜੀ ਬੜੀ ਗੱਲ ਹਾਂ ਹਾਂ ਸੁਭੇਦਾਰ ਮੁਕੈ ਤਾਂ ਦੇ ਆ ਗਏ ਹਾਂ ਫਰੰਟੀ ਪਾਜਾਂ ਨੇ ਹੂੰ ਸੁਬੇ ਦਾ ਦੋ ਪੁੱਤਰੀਆਂ ਖੋਹ ਲਾ ਕੇ ਹੁੰਦਾ ਏ ਅੱਛਾ ਜੀ ਤਾਂ ਤਾਂ ਗੱਲ ਕਰੇ ਬਾਬਾ ਨਹੀਂ ਕੋਈ ਗੱਲ ਨਹੀਂ 17 ਸਾਲਾਂ ਦੇ ਆਏ ਨੇ 60 ਦੇ 67 ਬਸ ਜਵਾਨ ਬਾਲ ਬੱਚਾ ਕੀ ਹੈ ਬਾਲ ਬੱਚੇ ਇੱਕ ਪੁੱਤਰ ਤੇ ਦੋ ਧੀਆ ਨੇ ਅੱਛਾ ਲੈ ਤਾਂ ਜੀ ਅੱਲਾਹ ਰਲਾਖ ਕਰੇ ਹਾਂਜੀ ਹਾਂਜੀ ਨਾ ਅੱਜ ਨੇ ਘਰ ਰੰਗ ਕੇ ਆਏ ਨਾ ਇਹ ਸਾਰੇ ਸਾਡੀ ਬਰਾਦ ਬਹੁਤ ਧੀਬ ਉਹ ਉਹ ਠੀਕ ਆ 17 18 ਘਰ ਲਿਆ ਤੇ ਸਾਰੇ ਚੰਗੇ ਚੰਗੇ ਘਰ ਬਣਾਏ ਮੈਂ ਬਣ ਜੇਗਾ ਮੈਂ ਮਗਰੋਂ ਤੁੜਿਆ ਮੈਂ ਜਾਣੇ ਭਰਾਂ ਰਿਆ ਆ ਉਹ ਵੀ ਤਾਂ ਉਹ ਵੀ ਤਾਂ ਕੰਮ ਹੀ ਆ ਨਾ ਜਾਣੇ ਭਰਾਂ ਰਿਆ ਇਹਨਾਂ ਨੂੰ ਮੁੜ ਕੇ ਚੱਕ ਲੈਣਾ ਸਾਰਾ ਇਨਸ਼ਾ ਅੱਲਾਹ ਇਹਦੀ ਕੋਈ ਨਹੀਂ ਕੰਮ ਬਿਲਕੁਲ ਬਿਲਕੁਲ ਮੈਂ ਮੈਂ ਯਾਰ ਸਾਰੇ ਹਮੇ ਸਭ ਕੋਈ ਤੇ ਖਾਂਦੇ ਨੇ ਨਹੀਂ ਨਹੀਂ ਤੇ ਜਿਆਦਾ ਸੇਮ ਵਾਲੀ ਖਾਣ ਵੀ ਨਹੀਂ ਹੁੰਦਾ ਮੈਂ ਇਹ ਯਾਰ ਸੇਮ ਹੈ ਇੱਕ ਸਦਾ ਤੇ ਥੋੜਾ ਜਿਹਾ ਗੱਫਾ ਸਦਾ ਕੀ ਬੱਡ ਬਣਾ ਦੋ ਜੀ ਦੋ ਦੋ ਅੱਛਾ ਇਹ ਵੀ ਖਾ ਲੈ ਮੈਂ ਠੀਕ ਉਹ ਤੇਰੇ ਵੀ ਖਾ ਲੈ ਲਓ ਜੀ ਅੱਜ ਅਸੀਂ ਘੁੰਮ ਰਹੇ ਆ ਚਰੜ ਪਿੰਡ ਦੀਆਂ ਗਲੀਆਂ ਚ ਬੋਗੜਗਿਲ ਚਰੜ ਤੇ ਜੈਤੋਗਿਲ ਤੇ ਤਿੰਨ ਭਰਾ ਸੀ ਤੇ ਨਾਲ ਨਾਲ ਸੀਗੇ ਤੇ ਬੋਗਰ ਗਿਲ ਚ ਅਸੀਂ ਘਰ ਵੇਖ ਕੇ ਆਏ ਆਪਣਾ ਉੱਥੇ ਸਾਡੇ ਬਜ਼ੁਰਗ ਸੀਗੇ ਅੱਛਾ ਜੀ ਇਹ ਇਹ ਸਲੀਮ ਭਾਈ ਦੇ ਬ੍ਰਦਰ ਨੇ ਐਮਪੀ ਉਹਨਾਂ ਦੀ ਕੋਠੀ ਆ ਜੀ ਅੰਦਰੋਂ ਆਵਾਜ਼ ਆ ਰਹੀ ਬੱਥਿਆਂ ਦੀ ਉਹ ਤਰਾ ਕੇ ਨਾ ਐ ਮਾ ਜੀ ਤਰਾ ਕੇ ਹਾਂ ਜੀ ਸਾਰੇ ਸਾਡੇ ਆਪਣੇ ਘਰ ਉਹ ਠੀਕ ਹੋ ਗਿਆ ਹਾਂ ਵੀ ਸਾਰੇ ਆਪਣੇ ਹੂੰ ਹੂੰ ਕਿਹੜੀ ਯਾਰਲੇ ਸੱਚੀ ਕਾਲੀ ਸਲਾਮੇਕਮ ਬਲਾਈ ਮੱਜਾ ਬਲਾਈ ਬਾਰ-ਬਾਰ ਪਿੰਡ ਦਾ ਨਜ਼ਾਰਾ ਸਟਾਲਾ ਵਿੱਚ ਜਹਾ ਸਟਾਲਾ ਸਟਾਲਾ ਕਿੰਨੇ ਨੇ ਹਾਂ ਜੀ ਆਹ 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 ਜੀ ਕਬੂਤਰ ਉਹ ਤੋਂ ਨਾਲ ਇੱਥੇ ਆਈ ਜਾਣਾ ਇਥੋਂ ਨਾਲ ਉੱਥੇ ਤੁਰ ਜਾਣਾ ਹਾਂ ਐਵੇਂ ਜਾ ਕੇ ਤੇ ਮੇਰੇ ਦਰਮਿਆਨ ਕਿਹੜਾ ਕਬੂਤਰ ਬੈਠਾ ਅੱਛਾ ਕਿਦੋਂ ਕਿਦੋਂ ਬੈਠਾ ਆ ਟੈਨ ਉਹਦਾ ਪਤਾ ਸਾਡੇ ਵਾਲੇ ਨੇ ਸਾਡਾ ਬੰਦਾ ਉਹਨਾਂ ਨੂੰ ਦੱਸ ਟਾਈਮ ਲੋਸ ਕਰਦੇ ਹੁੰਦੇ ਹਾਂ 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 ਬਾਅਦ ਵਿੱਚ ਅਖੀਰ ਤੇ ਜਾ ਕੇ ਜਿਹਦਾ ਟਾਈਮ ਜ਼ਿਆਦਾ ਹੋਇਆ ਉਹ ਜਿੱਤ ਗਿਆ ਓਕੇ ਜਿਹੜਾ ਨਹੀਂ ਆਇਆ ਛੇਤੀ ਵਾਪਸ ਜੇ ਉਹ ਨਹੀਂ ਛੇਤੀ ਵਾਪਸ ਆ ਤੁਹਾਡੇ ਉਹਦੇ ਤੇ ਅਸਲ ਉਹਨਾਂ ਨੇ ਕਬੂਤਰ ਫਾੜ ਕੇ ਉਹਦੀ ਜਗ੍ਹਾ ਖੜਦੇ ਨੇ ਉੱਥੇ ਜਾ ਕੇ ਨਾਂ ਦੇ ਛੰਡੀ ਲਾ ਗਏ ਪਤਾ ਨਹੀਂ ਕਰਦੇ ਹੈ ਕਿ ਨੁੱਥੀ ਪਰ ਪਤਾ ਨਹੀਂ ਕਿੱਦਾਂ ਕਰਦੇ ਆ ਕੀ ਕਰਦੇ ਆ ਆਪਾਂ ਕੜਾ ਕਰੀਏ ਅੱਛਾ ਮੈਂ ਤੇ ਪਾਈ ਦੁਕਾਨ ਤੋਂ ਆਈਆਂ ਨਹੀਂ ਕੜਮ ਕਾਲ ਨੂੰ ਕਾਲਾ ਕਾਲਾ ਲੈ ਗਈ ਉਹਨੂੰ ਕਿਰਾਇਆ ਕਰਾ ਕਰਾ ਲੈਣਾ ਜੀ ਆਇਆ ਚੀ ਜੀ ਕਿਹੜੀ ਉਧਰੋਂ ਮਾਈਗ੍ਰੇਟ ਹੋ ਕੇ ਆਏ 60 70 ਸਾਲ ਹੋਏ ਹਾਂ ਹਾਂ ਸਾਰੇ ਫਾਈਨੈਂਸ਼ਲੀ ਬਿਹਤਰ ਹੋ ਗਏ ਨੇ ਉੱਥੋਂ ਆ ਕੇ ਔਰ ਉਹ ਲੋਕ ਜਾਣਦੇ ਨੇ ਕਿ ਜਿਹੜੇ ਉੱਥੇ ਸਨ ਉੱਥੇ ਇੰਨੇ ਸੈਟਲ ਨੇ ਹਨ ਜਿੰਨੇ ਇੱਧਰ ਆ ਕੇ ਹੋ ਗਏ ਜੀ ਜ਼ਮੀਨਾਂ ਦੀ ਜ਼ਿਆਦਾ ਹੋ ਗਈ ਹੈ ਹੈ ਵੀ ਇਸ ਤਰ੍ਹਾਂ ਜੀ ਵੱਡੇ ਸਰਦਾਰ ਹਨ ਉਹਨਾਂ ਕੋਲ 10 10 ਪਿੰਡ ਹਾਂਜੀ ਹਾਂਜੀ ਤਗੜੇ ਪਿੰਡ ਅਗਰ ਟਾਈਮ ਲੱਗਾ ਨਾ ਤੇ ਇਹਨਾਂ ਨੂੰ ਕਲਾਸ ਵਾਲਾ ਵਿਖਾਇਓ ਉੱਥੇ ਆਲਾ ਬੜੀਆਂ ਬਿਲਡਿੰਗਾਂ ਨੇ ਟਾਈਮ ਹੀ ਕੋ ਨਹੀਂ ਇਹਨਾਂ ਬੜੀਆਂ ਬਿਲਡਿੰਗਾਂ ਨੇ ਆਲਾ ਨਹੀਂ ਇਹ ਜੋ ਸਾਖੀ ਵਗੈਰਾ ਹੁੰਦੀ ਹੈ ਨਾ ਹਾਂਜੀ ਹਾਂਜੀ ਇਹ ਤਮਾਮ ਇਲਾਕੇ ਦੇ ਜਿੰਨੇ ਸਰਦਾਰ ਹਨ ਕੀ ਫਿਰ ਕਲਾਸ ਵਾਈਜ਼ ਉਹ ਬਾੜੇ ਤੁਹਾਡੇ ਵਡੇਰੇ ਦੱਸਦੇ ਰਹੇ ਚੜ੍ਹ ਵਾਲੇ ਨੂੰ ਆਂਦੇ ਕਰਾ ਵਾਲਾ ਅੱਛਾ ਇਹ ਸਾਹਮਣੇ ਸਾਡੇ ਵਾਲਦਾਂ ਜਿਹੜੇ ਨੇ ਉਹ ਦੱਸਦੇ ਨੇ ਸਾਡੀ ਵਾਲਦਸ ਪੈਂਤੀਆਂ ਨਾਲ ਪਿੰਡੇ ਸਾਡੇ ਵਡੇਰੇ ਜਿਹੜੇ ਦੱਸਦੇ ਨੇ ਕਿ ਜਦੋਂ ਇਹ ਜਨਾਬ ਜਿਹੜੀ ਹੁੰਦਾ ਸੀ ਉਹਨਾਂ ਦੇ ਬੱਖਰੇ ਤਰੀਕੇ ਹਾਂ ਸਰਦਾਰਾਂ ਦੇ ਹਾਂ ਹਾਂ ਜਦੋਂ ਵਸਾਖੀ ਹੁੰਦੀ ਸੀ ਨਾ ਤੇ ਉਹਨਾਂ ਨੇ ਕੀ ਕਰਨਾ ਇੰਜ ਚਾਰ ਫੇਰੇ ਲੋਕ ਖੜੇ ਹੋ ਜਾਂਦੇ ਹਾਂ ਹਾਂਜੀ ਹਾਂਜੀ ਤੇ ਬੰਦਿਆਂ ਨੇ ਜਿਹੜਾ ਟੋਰ ਹੋਇਆ ਹੋਣਾ ਕੱਡੇ ਲੈ ਕੇ ਨਾ ਮਾਰ ਕੇ ਛਾਲ ਵਿੱਚ ਆ ਜਾਣ ਹਾਂ ਹਾਂ ਫਿਰ ਦੂਸਰੀ ਪਾਰਟੀ ਆਇਆ ਇਹਨਾਂ ਲੜਨਾ ਔਰ ਇਹਨਾਂ ਦੀ ਸ਼ਰਤ ਉਹ ਦੇ ਜਿਹਨੂੰ ਇੱਕ ਵਾਰੀ ਸੱਟ ਲੱਗ ਜੇ ਦੂਜੀ ਵਾਰੀ ਨਾ ਉਹਨੂੰ ਮਾਰੋ ਜਿਹੜਾ ਡਿੱਗ ਹੋਵੇ ਡਿੱਗ ਪੈਣ ਛੱਡ ਦੋ ਬਸ ਔਰ ਫਿਰ ਬਾਅਦ ਲੋਕਾਂ ਗੱਲਾਂ ਕਰ ਰਹੇ ਜਿਵੇਂ ਕੋਈ ਦੀਆਂ ਨਹੀਂ ਕਰਦੇ ਯਾਰ ਉਹ ਫਲਾਣਿਆਂ ਦੇ ਮੁੰਡਿਆਂ ਨੇ ਵੇਜਾ ਪੰਜਾਂ ਪੰਜਾਂ ਨੂੰ ਸੁੱਟੇ ਹਾਂ ਉਹਨਾਂ ਦੇ ਤਰੀਕੇ ਐ ਵੱਖਰੇ ਉਹ ਸਾਡੇ ਇਹਨਾਂ ਲੋਕਾਂ ਨੂੰ ਵੈਸੇ ਤਗੜੇ ਹਾਂ ਜੀ ਜੀ ਨਹੀਂ ਖੁਸ਼ੀ ਤੁਹਾਨੂੰ ਮਿਲ ਗਈ ਤੁਹਾਨੂੰ ਅੱਲਾ ਖੈਰ ਖੇਰ ਨਾਲ ਰੱਖੇ ਸਾਡਾ ਵੀ ਬੜਾ ਦਿਲ ਕਰਦਾ ਸੀ ਵੀ ਜਾ ਕੇ ਬਿਲਕੁਲ ਜੀ ਸਾਡੇ ਵੀ ਹੁਣ ਅਸੀਂ ਤਾਂ ਚਲੋ ਫੋਰਮ ਦਾ ਪਾਸਪੋਰਟ ਹੋਣ ਕਰਕੇ ਸਾਨੂੰ ਵੀਜ਼ਾ ਮਿਲ ਗਿਆ ਤੇ ਸਾਡੇ ਲਈ ਬੜਾ ਮੁਸ਼ਕਲ ਹੈ ਹਾਂਜੀ ਗਵਿੰਦਗੜ੍ਹ ਵਾਲੇ ਵੀ ਇੱਥੇ ਉਹ ਭਾਜੀ ਦੀ ਗੱਲ ਹੁੰਦੀ ਹੁੰਦੀ ਸੀ ਉਸ ਕੋ ਫੋਟੋ ਹੋ ਕੇ ਨਾਲ ਪਿੱਛੇ ਜੀ ਅੱਛਾ ਜੀ ਤੇ ਉਹ ਤਰਸਦੇ ਹੀ ਰਹਿ ਗਏ ਵਿਚਾਰੇ ਵੀ ਉਹਨਾਂ ਨੇ ਆਉਣਾ ਸੀ ਇੱਥੇ ਵੈਸੇ ਇਹ ਵੀ ਇੱਥੇ ਆ ਕੇ ਵੇਖਿਆ ਕਿ ਇਹਨਾਂ ਲੋਕਾਂ ਦਾ ਵੀ ਕੋਈ ਸੈਟਅਪ ਹੈ ਇਹਨਾਂ ਦਾ ਸਟੈਂਡਰਡ ਆਫ ਲਾਈਫ ਬਿਹਤਰ ਹੈ ਕਿ ਉਸੇ ਤਰ੍ਹਾਂ ਹੀ ਹੈ ਤੁਹਾਡੇ ਬਿਹਤਰ ਹੈ ਇਹਨਾਂ ਦਾ ਥੋੜਾ ਜਿਹਾ ਫਰਕ ਹੈਗਾ ਪਰ ਜਦੋਂ ਆ ਪਿੰਡਾਂ ਜਾਣ ਕੇ ਦੇਖਦੇ ਆ ਨਾ ਹਾਂਜੀ ਤੇ ਸੇਮ ਹੀ ਹਮੋਲ ਸਰ ਅੱਛਾ ਆਹ ਕੁਸ ਉੱਥੇ ਵੀ ਚੱਲਦਾ ਆ ਨਹੀਂ ਇਹ ਤਾਂ ਵੇਲੇ ਲੋਕ ਜੁੜੇ ਨੇ ਤੇ ਉਦਾਂ ਵੀ ਜਿੱਦਾਂ ਹਮੋਂ ਪਹਿਲਾਂ ਤਾਂ ਦੇਖਿਆ ਨਹੀਂ ਇੱਥੋਂ ਦਾ ਕਿਦਾਂ ਸੀਗਾ ਮੈਂ ਤਾਂ ਪਹਿਲੀ ਵਾਰੀ ਦੇਖਣ ਆਣ ਕੇ ਹਣਾ ਪਰ ਮੈਨੂੰ ਤਾਂ ਵਧੀਆ ਲੱਗਿਆ ਆ ਇੰਨਾ ਛੋਟਾ ਲੈਵਲ ਵੀ ਨਹੀਂ ਹੈਗਾ ਹੁਣ ਸਾਡਾ ਪਿੰਡ ਬੁਗੜ ਗਿਆ ਲੋ ਜਵਾਕ ਛੋਟੇ ਛੋਟੇ ਵਧੀਆ ਉਹਨਾਂ ਨੇ ਕੱਪੜੇ ਪਾਏ ਆ ਵਧੀਆ ਵਰਦੀਆਂ ਸਪਿੱਲੇ ਪਾ ਕੇ ਜਾਂਦੇ ਨੇ ਤੇ ਬੜੇ ਇੰਟੈਲੀਜੈਂਟ ਨੇ ਉਹ ਮਿਲੇ ਮੈਨੂੰ ਬੱਚਾ ਇੱਕ ਬੜਾ ਪਿਆਰ ਨਾਲ ਮਿਲੇ ਹੁਣ ਆ ਜੀ ਕਿ ਪਾਕਿਸਤਾਨ ਦੇ ਸਪੈਸ਼ਲੀ ਆ ਸਾਡੇ ਲੋਕਾਂ ਚ ਇਹ ਪਿਛਲੇ 3 ਸਾਲਾਂ ਚ 26 ਲੱਖ ਪਾਕਿਸਤਾਨੀ ਬਾਹਰ ਗਿਆ ਹਮ ਉਹ ਸਾਜ਼ਰ ਹੈ ਜਿਹੜੇ ਉਹ ਪੈਸੇ ਭੇਜਦੇ ਨੇ ਜਿਹੜੇ ਉਹਨਾਂ ਦੇ ਉੱਥੋਂ ਜ਼ਰੇ ਮਬਦਲਾ ਹੁੰਦਾ ਉਹ ਇਹਨਾਂ ਲੋਕਾਂ ਦੇ ਹਾਲਾਤ ਠੀਕ ਹੁੰਦੇ ਨੇ ਔਰ ਇਥੇ ਆਰੀ ਸਸਤਾ ਇਹ ਕੰਮ ਫਸ ਗਰੋਂ ਬਾਹਰ ਤੁਸੀਂ 50 ਯੂਰੋ ਕਮਾਉਂਦੇ ਹੋ ਜਾਂ ਡਾਲਰ ਉਹ ਇੱਥੇ ਦੇ ਜਨਾਬਲੀ ਉਹਦੇ ਇੰਨੇ ਪੈਸੇ ਬਾਰੇ ਸਾਰੇ ਟੱਬਰ ਦੇ ਕੱਪੜੇ ਬਿਲਕੁਲ ਬਿਲਕੁਲ ਇਹ ਤਾਂ ਹੈ ਇਸ ਸਟੈਂਡਰਡ ਆਫ ਲਾਈਫ ਦਾ ਇਹ ਇੱਦਾਂ ਇੱਦਾਂ ਕੋਈ ਟਰੰਪ ਸਾਡੇ ਖਾਨ ਵੱਲੋਂ ਵੀ ਆਖੇਗਾ ਕਿ ਨਹੀਂ ਕੀ ਹਵਾ ਹੈ ਉੱਥੇ ਟਰੰਪ ਹੁਣ ਮੈਂ ਕੀ ਖਾਂ ਟਰੰਪ ਦਾ ਮੈਂ ਉੱਥੋਂ ਦਾ ਆ ਹਾਂ ਜਾਈ ਉਹਦਾ ਕੋਈ ਖਾਨ ਨਾ ਬੜੇ ਵੋਟ ਦਿੱਤੇ ਨੇ ਇਹਦੀ ਵਜ੍ਹਾ ਤੋਂ ਹਾਂਜੀ ਹਾਂਜੀ ਕਰਤਾਰਪੁਰਾ ਉਹਨਾਂ ਖਲਾਇਆ ਹੈ ਖਾਨ ਕਰਤਾਰਪੁਰਾ ਸਿੱਧੂ ਦੇ ਤੇ ਨਹੀਂ ਉਹ ਹੋ ਜੀ ਮਦਦ ਸਿੱਧੂ ਬੜਾ ਅੱਛਾ ਬੜਾ ਉਹ ਉਹ ਦਰਸਲ ਇਦਾਂ ਉਹ ਹੈਗਾ बिजनेਸਮੈਨ ਬੰਦਾ ਹਾ ਟਰੰਪ ਜੀ ਹਾਂ ਜੀ ਸੋ ਉਹਦੀ ਜਿਹੜੀ ਸੋਚ ਆ ਥਿੰਕਿੰਗ ਆ ਉਹਦੀ ਇੱਕ ਅਲੱਗ ਤਰ੍ਹਾਂ ਦੀ ਆ ਹਨਾ ਉਹ ਜੋ ਉਹ ਚਾਹੁੰਦਾ ਹੈ ਉਹ ਸਾਰਾ ਕੁਝ ਤਾਂ ਨਹੀਂ ਹੋਣਾ ਹੈਗਾ ਬਟ ਇਹ ਵੀ ਕੁਝ ਹੱਦ ਤੱਕ ਰੋ ਪਰੇਸ਼ਾਨ ਥੋੜੀ ਜੀ ਜੇ ਕਾਨੂੰਨ ਦੇ ਹਿਸਾਬ ਨਾਲ ਵੇਖਿਆ ਜਾਵੇ ਤਾਂ ਪਰੇਸ਼ਾਨੀ ਵੀ ਨਹੀਂ ਹੈਗੀ ਕਿਉਂਕਿ ਜਦੋਂ ਆਪਾਂ ਬਿਨਾਂ ਦੱਸਿਆਂ ਤੋਂ ਬਿਨਾਂ ਮਤਕਿ ਗਲਤ ਤਰੀਕੇ ਨਾਲ ਆਪਾਂ ਤੁਹਾਡੇ ਦੇਸ਼ 'ਚ ਕਿਸੇ ਦੇਸ਼ 'ਚ ਵੀ ਆਪਾਂ ਵੜਦੇ ਆ ਤੇ ਚੰਗਾ ਨਹੀਂ ਲੱਗਦਾ ਹੈਗਾ ਹਨਾ ਤੇ ਉਥੇ ਹੁਣ ਭਲੀ ਸੀ ਉਹਦੀ ਠੀਕ ਹੈ ਕਿ ਜਿਹੜੇ ਇਲੀਗਲ ਲੋਕ ਜਾ ਕੇ ਉਥੇ ਬਹਿ ਰਹੇ ਨੇ ਤੇ ਕੰਮ ਨਹੀਂ ਕਰਦੇ ਤੇ ਜਿਹੜਾ ਨਹੀਂ ਕੰਮ ਤਾਂ ਕਰਦੇ ਨੇ ਪੈਸੇ ਲੋਕ ਨਹੀਂ ਜਾਂਦੇ ਨੇ ਕੰਮ ਤਾਂ ਕਰਦੇ ਨੇ ਕੰਮ ਕਰਦੇ ਨੇ ਬਟ ਇਹ ਆ ਵੀ ਉਹ ਇਸ ਚੀਜ਼ ਨੂੰ ਜੁਰਮ ਮੰਨਦਾ ਵੀ ਇਹ ਸਾਡੀ ਕੰਟਰੀ ਦੇ ਗੁਨਾਹਗਾਰ ਨੇ ਇਹ ਵੀ ਤੁਸੀਂ ਮਤਲਬ ਕਿ ਵੀ ਅਨਲੀਗਲ ਤਰੀਕੇ ਨਾਲ ਇਹ ਤਰੀਕਾ ਸਹੀ ਨਹੀਂ ਹੈਗਾ ਆਓ ਸਹੀ ਤਰੀਕੇ ਨਾਲ ਆਓ ਤੁਹਾਡਾ ਵੈਲਕਮ ਆ ਜਿਹੜਾ ਅਨਲੀਗਲ ਤਰੀਕਾ ਓਨਲੀ ਉਹ ਤਰੀਕਾ ਆ ਉਹ ਗੱਲਬਾਤ ਆ ਉਹਦੇ ਚ ਥੋੜੀ ਜਿਹੀ ਉਹ ਕਿਉਂਕਿ ਜੇ ਵੇਖਿਆ ਜਾਵੇ ਸਾਡੇ ਲੋਕਾਂ ਨੇ ਜਿਹੜੇ ਸਾਡੇ ਜਿਹੜੇ ਤਾਂ ਮਾਤੜ ਵਰਗੇ ਕੋਈ ਗਰੀਬ ਆ ਵੀ ਮੇਰਾ ਬੱਚਾ ਬਾਹਰ ਚੱਲ ਜੇ ਕੋਈ 2 ਕਿੱਲੇ 4 ਕਿੱਲੇ ਜ਼ਮੀਨ ਹੈਗੀ ਐ ਮੈਂ ਵੇਚ ਕੇ ਤੇ ਉਹ ਚਲਾ ਜਾਵਾਂ ਤੇ ਮੇਰੇ ਕੋਲ ਹਾਲਾਤ ਸੁਧਰ ਜਾਣਗੇ ਤੇ ਕੁਝ ਜਿਹੜੇ ਨੇ ਜਿਨ੍ਹਾਂ ਕੋਲ 50 50 ਕਿੱਲੇ ਵੀ ਜ਼ਮੀਨਾਂ ਹੈਗੀਆਂ ਨੇ 40 50 ਕਿੱਲੇ ਜ਼ਮੀਨਾਂ ਹੈਗੀਆਂ ਨੇ ਉਹ ਵੀ ਗਏ ਨੇ ਤੇ ਉਹ ਤਾਂ ਫਿਰ ਗਲਤੀ ਐ ਨਾ ਜਾਂਤੀ ਜੇਕਰ ਉਹ ਨਹੀਂ ਮਿਹਨਤ ਕਰਦੇ ਤਾਂ ਜ਼ਿਆਦਾ ਬਿਹਤਰ ਜ਼ਿੰਦਗੀ ਹਾਂ ਹੁਣ ਤੁਸੀਂ ਹਸਾਵਾਲਾ ਵੀ ਜਿਹੜੇ ਜਿਹੜੇ ਵਾਪਸ ਭੇਜਤੇ ਉਹ ਫੋਨ ਨਾਲ ਨੇ ਜਿਹੜੇ ਤਾਂ ਜਿਨ੍ਹਾਂ ਕੋਲ ਤਾਂ ਹੈਗਾ ਸਾਰਾ ਕੁਝ ਪਿੱਛੇ ਉਹ ਤਾਂ ਠੀਕ ਨੇ ਤੇ ਜਿਨ੍ਹਾਂ ਕੋਲ ਨਹੀਂ ਉਹ ਤਾਂ ਵਿਚਾਰੇ ਖਤਮ ਹੋ ਗਏ ਨਾ ਪਿੱਛੇ ਕੋਈ ਸਾਧਨ ਨਹੀਂ ਰਿਹਾ ਉਹਨਾਂ ਕੋਲ ਕਮਾਈ ਦਾ ਜੋਸ਼ ਸੀਗਾ ਵੇਚ-ਵਟ ਕੇ ਚਲੇ ਗਏ ਨੇ ਤੇ ਹੁਣ ਕਾਸਬਾ ਆਪਣਾ ਸਰਦਾਰ ਜੀ ਸਾਡੇ ਇੱਥੇ ਜਿਹੜੇ ਪਾਕਿਸਤਾਨ ਦੇ ਸਪੈਸ਼ਲੀ ਐਡ ਇੱਕ ਕਾਨੂੰਨੀ ਹਾਲਾਤ ਨੇ ਇੰਨੇ ਖਰਾਬ ਨੇ ਕਿ ਗਵਰਨਮੈਂਟ ਆਪਣੀਆਂ ਮਰਜ਼ੀਆਂ ਕਰਦੀਆਂ ਨੇ ਜਿਹੜੇ ਜਿਹੜੇ ਬੈਠੇ ਨੇ ਇਹ ਲੋਕਾਂ ਅਦਰਵਾਈਜ਼ ਸਾਡੇ ਜਿੰਨਾ ਸੈਟਅਪ ਠੀਕ ਨੇ ਨਾ ਇਹ ਤੇ 10 ਸਾਲਾਂ ਇਹ ਸਾਰੇ ਕੰਮ ਕਰ ਲੈਣ ਲਾਗਰੇ ਉਦਲੇ ਕਾਨੂੰਨ ਠੀਕ ਹੋਏ ਜੀ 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 ਲੋਕਾਂ ਨੂੰ ਤੰਗ ਨਾ ਕਰਨ ਜੀ ਮੈਨੂੰ ਇਹ ਦੱਸਣਾ ਹੁਣ ਉਹਨਾਂ ਨੇ ਗਵਰਨਮੈਂਟ ਧੱਕੇ ਨਾਲ ਬਣਾ ਕੇ ਤੱਕੇ ਨਾ ਬਣਾ ਕੇ ਉੱਤੇ ਬੰਦੇ ਭਾਲੇ ਨੇ ਆਪਣੇ ਕੰਮ ਤੇ ਕਰਾਉਂਦੇ ਨੇ ਆਪਣੀਆਂ ਮਰਜ਼ੀਆਂ ਕਰਾਉਂਦੇ ਨੇ ਇਹ ਦੋਨਾਂ ਬੱਸ ਇਹ ਇਕੱਲਾ ਇੱਧਰ ਨਹੀਂ ਸੱਜੇ ਵਾਲੇ ਬੱਸ ਵੀ ਇਹੀ ਕਰਮਾ ਦੋਨੋਂ ਗਰਮਾਸ਼ੀ ਹਾਂ ਹਾਂ ਕਰਾਪਸ਼ਨ ਰਾਜ ਕੇ ਆ ਦੋਨਾਂ ਲੋਕਾਂ ਕੇ ਇੱਥੇ ਤੋਂ ਕਰਾਪਸ਼ਨ ਨੂੰ ਕਰਾਪਸ਼ਨ ਨਹੀਂ ਸਮਝਿਆ ਜਾ ਰਿਹਾ ਲੋਕ ਇਹ ਸਮਝ ਰਹੇ ਕਰਾਪਸ਼ਨ ਤੋਂ ਬਿਨਾਂ ਕੰਮ ਨਹੀਂ ਕੋਈ ਹਾਂ ਇਦਾਂ ਹੀ ਅਸੀਂ ਆਪ ਦੇਣ ਲੱਗ ਜੰਨੇ ਆ ਨਾ ਸਰ ਨਹੀਂ ਲੋਕ ਸਭਾ ਜਾਂਦੀ ਹੈ ਕਿ ਨਾ ਦਈਏ ਤੇ ਕੰਮ ਨਹੀਂ ਆ ਕੰਮ ਨਹੀਂ ਹੋਣਾ ਔਰ ਅਗਲੇ ਕਰਦੇ ਵੀ ਆਂ ਜੀ ਹਾਂ ਹਾਂ ਉਹ ਤੁਹਾਨੂੰ ਐਸੇ ਉਲਝਣਾਂ ਚ ਪਾਖੜਦੇ ਨੇ ਨਾ ਦਿਓ ਦੇ ਤੁਹਾਡਾ ਜ਼ਮੀਨ ਚੱਕਰ ਲਾਉਣ ਦਾ ਬੇਤਰੇਕ ਪੈਸੇ ਦੇ ਹਾਂ ਧੰ ਚੜਾ ਹੋਏ ਨਾ ਰਾਸ਼ੀ ਵਾਲ ਮੋਰ ਤੇ ਸ਼ੀਫ ਲੰਨ ਦੋ ਮਿੰਟ ਜੀ ਜਿਹੜੀ ਹਰ ਪਾਸੇ ਦੇਖਦਾ ਨਹੀਂ ਆ ਮਿਹਰਬਾਨੀ ਬਹੁਤ ਵਧੀਆ ਲੱਗਿਆ ਮਿਲ ਕੇ ਨਾਲੇ ਬਾਜੀ ਆਪਾਂ ਤੁਸੀਂ ਵਿੱਚ ਇੱਥੇ ਟਾਈਮ ਵਾਸਟਰਦੇ ਆ ਹੋ ਗਿਆ ਸਾਰਾ ਮਿਹਰਬਾਨੀ ਬਹੁਤ ਬਹੁਤ ਥੇਲੇ ਮਿਲਣੇ ਲਈ ਹੋਣਗੇ ਆ ਖਲਾਖਾਨ ਕਰ ਦਿੱਤੀ ਥੈਂਕ ਯੂ ਜੀ ਬਹੁਤ ਮਿਹਰਬਾਨੀ ਠੀਕ ਹੋ ਗਿਆ ਤੇ ਇੱਥੇ ਕੱਟ ਕਰ ਦੂੰ